ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਇੱਕ ਸੀਆਈਐਸਐਫ ਮੁਲਾਜ਼ਮ ਵੱਲੋਂ ਕੰਗਣਾ ਰਣੌਤ ਦੇ ਥੱਪੜ ਮਾਰਨ ਦਾ ਮਾਮਲਾ ਲਗਾਤਾਰ ਤੂਲ ਫੜਦਾ ਨਜ਼ਰ ਆ ਰਿਹਾ ਹੈ ਤੇ ਇਸ ਦੇ ਵਿੱਚ ਦੇਸ਼ ਭਰ ਦੇ ਵਿੱਚ ਹੁਣ ਸਿਆਸਤ ਹੋਣੀ ਵੀ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਹੁਣ ਸੀਆਈਐਸਐਫ ਮੁਲਾਜ਼ਮ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜਿਆ ਗਿਆ। ਤਾਂ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਕਰਮ ਮਜੀਠੀਆ ਹੁਣ ਉਸ ਮੁਲਾਜ਼ਮ ਦੇ ਹੱਕ ਦੇ ਵਿੱਚ ਨਿਤਰੇ ਨੇ। ਕੀ ਕੁਝ ਕਿਹਾ ਉਹਨਾਂ ਨੇ ਟਵੀਟ ਕਰਕੇ ਤੁਹਾਨੂੰ ਦੱਸਦਿਆਂ। ਬਿਕਰਮ ਮਜੀਠੀਆ ਕਹਿੰਦੇ ਨੇ ਕਿ ਮੈਂ ਕੁਲਵਿੰਦਰ ਕੌਰ ਦੇ ਜਜ਼ਬਾਤਾਂ ਤੇ ਭਾਵਨਾਵਾਂ ਦੀ ਕਦਰ ਕਰਦਾ ਤੇ ਹਰ ਤਰ੍ਹਾਂ ਦੇ ਨਾਲ ਕੁਲਵਿੰਦਰ ਕੌਰ ਦੇ ਨਾਲ ਖੜ੍ਹਾ। ਕਿਸਾਨਾਂ ਦੀ ਪੀੜ ਅਜੇ ਵੀ ਪੰਜਾਬੀਆਂ ਦੇ ਮਨਾਂ ਦੇ ਵਿੱਚ ਹੈ ਤੇ ਤਿੰਨੇ ਖੇਤੀ ਬਿੱਲਾਂ ਦੇ ਵਿਰੋਧ ਵਿੱਚ ਸੱਤ ਸੌ ਤੋਂ ਵੱਧ ਕਿਸਾਨਾਂ ਨੇ ਆਪਣੀਆਂ ਜਾਨਾਂ ਦਿੱਤੀਆਂ, ਪਰ ਕੰਗਣਾ ਰਣੌਤ ਨੇ ਖਾਸ ਕਰਕੇ ਪੰਜਾਬੀਆਂ ਅਤੇ ਔਰਤਾਂ ਦੇ ਵਿਰੁੱਧ ਜ਼ਹਿਰ ਉਗਲਿਆ ਅਤੇ ਅੱਜ ਚੰਡੀਗੜ੍ਹ ਹਵਾਈ ਅੱਡੇ ਤੇ ਜੋ ਕੁਝ ਹੋਇਆ ਉਹ ਪੰਜਾਬੀਆਂ ਨੇ ਦੇ ਕੰਗਣਾ ਰਣੌਤ ਦੇ ਖਿਲਾਫ ਕ੍ਰੋਧ ਦਾ ਨਤੀਜਾ ਹੈ। ਹਾਲਾਂਕਿ ਮੈਂ ਕਿਸੇ ਵੀ ਰੂਪ ਦੇ ਵਿੱਚ ਹਿੰਸਾ ਦਾ ਸਮਰਥਨ ਨਹੀਂ ਕਰਦਾ, ਪਰ ਅਸੀਂ ਬਾਰ-ਬਾਰ ਕਿਹਾ ਕਿ ਕਿਸਾਨ ਦੇਸ਼ ਨੂੰ ਭੋਜਨ ਮੁਹੱਈਆ ਕਰਵਾ ਰਹੇ ਹਨ ਅਤੇ ਉਹਨਾਂ ਦੇ ਪੁੱਤਰ, ਭਰਾ ਤੇ ਭੈਣਾਂ ਦੇਸ਼ ਦੀ ਸੁਰੱਖਿਆ ਲਈ ਸੇਵਾ ਕਰ ਰਹੇ ਨੇ ਅਤੇ ਉਹਨਾਂ ਦੀ ਆਵਾਜ਼ ਸੁਣੀ ਜਾਣੀ ਚਾਹੀਦੀ ਹੈ। ਨਾਲ ਹੀ ਉਹ ਲਿਖਦੇ ਨੇ, ਅੱਜ ਜੋ ਕੁਝ ਹੋਇਆ ਉਹ ਹਕੂਮਤਾਂ ਦੁਆਰਾ ਕਿਸਾਨਾਂ ਤੇ ਦੇਸ਼ ਦੇ ਜਵਾਨਾਂ ਦੀ ਆਵਾਜ਼ ਸੁਣਨ ਤੋਂ ਇਨਕਾਰ ਕਰਨ ਦਾ ਨਤੀਜਾ ਹੈ। ਹਕੂਮਤਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਸਥਿਤੀ ਕਿਉਂ ਉੱਭਰੀ ਹੈ ਤੇ ਜਿਸ ਨੇ ਕੁਲਵਿੰਦਰ ਕੌਰ ਨੂੰ ਇਸ ਤਰ੍ਹਾਂ ਦਾ ਕਦਮ ਚੁੱਕਣ ਲਈ ਮਜਬੂਰ ਕੀਤਾ ਹੈ। ਅੱਜ ਇਹ ਵੀ ਇੱਕ ਬਿਆਨ ਜਾਰੀ ਕੀਤਾ ਗਿਆ ਕਿ ਪੰਜਾਬੀ ਅੱਤਵਾਦੀ ਬਣ ਰਹੇ ਨੇ, ਸਾਨੂੰ ਇਸ ਤਰ੍ਹਾਂ ਦੇ ਬਿਆਨਾਂ ਤੋਂ ਬਚਣਾ ਚਾਹੀਦਾ ਤੇ ਕਟਵੜਾਹਟ ਦਾ ਮਾਹੌਲ ਜੋ ਬਣਾਉਂਦੇ ਨੇ। ਤਾਂ ਸਿੱਧੇ ਤੌਰ ਤੇ ਸਮਰਥਨ ਕਰ ਦਿੱਤਾ ਹੈ ਬਿਕਰਮ ਮਜੀਠੀਆ ਨੇ ਉਸ ਮੁਲਾਜ਼ਮ ਦਾ। ਹਾਲਾਂਕਿ ਉਸ ਮੁਲਾਜ਼ਮ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ, ਪਰ ਜੇਕਰ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਪੋਸਟਾਂ ਉਸ ਦੇ ਹੱਕ ਦੇ ਵਿੱਚ ਲੋਕਾਂ ਵੱਲੋਂ ਪਾਈਆਂ ਗਈਆਂ ਨੇ, ਪੰਜਾਬੀਆਂ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ ਕਿ ਜੋ ਕੁਝ ਕੁਲਵਿੰਦਰ ਕੌਰ ਨੇ ਕੀਤਾ ਉਹ ਬਹੁਤ ਵਧੀਆ ਕੀਤਾ, ਉਸ ਦੀ ਤਾਰੀਫ ਕੀਤੀ ਜਾ ਰਹੀ ਹੈ ਤੇ ਉਧਰ ਬਿਕਰਮ ਮਜੀਠੀਆ ਵੀ ਹੁਣ ਉਸ ਦੇ ਹੱਕ ਵਿੱਚ ਆਏ ਨੇ। ਹਾਲਾਂਕਿ ਇਸ ਤੋਂ ਬਾਅਦ ਕੰਗਣਾ ਰਣੌਤ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਜਿਸ ਵਿੱਚ ਉਸਨੇ ਘਟਨਾਕ੍ਰਮ ਦਾ ਜ਼ਿਕਰ ਕੀਤਾ ਤੇ ਨਾਲ ਹੀ ਕਿਹਾ ਕਿ ਪੰਜਾਬ ਦੇ ਵਿੱਚ ਅੱਤਵਾਦ ਬਹੁਤ ਵੱਧ ਰਿਹਾ ਹੈ। ਤਾਂ ਫਿਰ ਵੀ ਕੰਗਣਾ ਰਣੌਤ ਜਿਹੜੀ ਉਹ ਆਪਣੀ ਸਟੇਟਮੈਂਟ ਤੋਂ ਪਿੱਛੇ ਹਟਦੀ ਨਜ਼ਰ ਨਹੀਂ ਆ ਰਹੀ। ਉਸੇ ਤਰੀਕੇ ਦੇ ਬਿਆਨ ਜਿਹੜੇ ਕਿ ਪਹਿਲਾਂ ਦਿੱਤੇ ਗਏ ਸੀਗੇ ਕਿਸਾਨੀ ਅੰਦੋਲਨ ਵੇਲੇ, ਉਸੇ ਤਰੀਕੇ ਦੇ ਬਿਆਨ ਫਿਰ ਦਿੱਤੇ ਜਾ ਰਹੇ ਨੇ, ਪਰ ਦੂਜੇ ਪਾਸੇ ਹੁਣ ਸਿਆਸੀ ਲੀਡਰ ਜਿਹੜੇ ਨੇ ਉਹ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਕਰਮ ਮਜੀਠੀਆ ਨੇ ਵੀ ਸਮਰਥਨ ਦੇ ਦਿੱਤਾ ਹੈ। ਉਹਨਾਂ ਦਾ ਟਵੀਟ ਪੜ੍ਹਿਆ, ਕਹਿੰਦੇ ਮੈਂ ਬਿਲਕੁਲ ਕੁਲਵਿੰਦਰ ਕੌਰ ਦੇ ਨਾਲ ਆ, ਉਹਦੀ ਉਹਦੀਆਂ ਭਾਵਨਾਵਾਂ ਦੀ ਕਦਰ ਕਰਦਾ ਅਤੇ ਕਿਸਾਨਾਂ ਦੀ ਪੀੜ ਅਜੇ ਵੀ ਪੰਜਾਬੀਆਂ ਦੇ ਮਨਾਂ ਵਿੱਚ ਹੈ। ਕਹਿੰਦੇ ਕਿ ਕੁਲਵਿੰਦਰ ਕੌਰ ਨੇ ਜੋ ਕੁਝ ਕੀਤਾ ਉਹ ਜਾਣਬੁੱਝ ਕੇ ਨਹੀਂ ਕੀਤਾ, ਬਲਕਿ ਉਹਦੀਆਂ ਜੋ ਭਾਵਨਾਵਾਂ ਸੀ ਉਸ ਨੂੰ ਠੇਸ ਠੇਸ ਪਹੁੰਚਾਈ ਗਈ।
ਕਿਸਾਨਾਂ ਦੇ ਖਿਲਾਫ ਉਸ ਵੱਲੋਂ ਜ਼ਹਿਰ ਉਗਲਿਆ ਗਿਆ, ਜਿਸ ਦਾ ਨਤੀਜਾ ਉਸਨੇ ਹੁਣ ਭੁਗਤ ਲਿਆ। ਤਾਂ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਛੇ ਵੱਜ ਕੇ ਚਾਲੀ ਮਿੰਟ, ਤਿੰਨ ਵੱਜ ਕੇ ਚਾਲੀ ਮਿੰਟ ਦੀ ਪੂਰੀ ਘਟਨਾ ਹੈ, ਜਦੋਂ ਏਅਰਪੋਰਟ ਦੇ ਉੱਤੇ ਕੰਗਣਾ ਰਣੌਤ ਜਾ ਰਹੀ ਸੀ, ਜਿਸ ਨੇ ਕਿ ਦਿੱਲੀ ਲਈ ਰਵਾਨਾ ਹੋਣਾ ਸੀਗਾ। ਚੰਡੀਗੜ੍ਹ ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਜਿੱਥੇ ਸੀਆਈਐਸਐਫ ਦੀ ਇੱਕ ਮੁਲਾਜ਼ਮ ਕੁਲਵਿੰਦਰ ਕੌਰ ਨੇ ਜਿਹੜਾ ਉਸਤੇ ਥੱਪੜ ਜੜ ਦਿੱਤਾ ਤੇ ਗਾਲੀ ਗਲੋਚ ਜਿਹੜੀ ਉਹ ਵੀ ਹੋਈ ਆ। ਉੱਥੇ ਇੱਕ ਦੂਜੇ ਦੇ ਨਾਲ ਵਾਦ ਵਿਵਾਦ ਵੀ ਹੁੰਦਾ ਨਜ਼ਰ ਆਇਆ, ਪਰ ਕੁਲਵਿੰਦਰ ਕੌਰ ਦੀ ਜਿਹੜੀ ਵੀਡੀਓ ਸਾਹਮਣੇ ਆਈ ਆ, ਉਹਦੇ ਵਿੱਚ ਉਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਜਿਸ ਵਕਤ ਤੂੰ ਕਿਸਾਨਾਂ ਬੀਬੀਆਂ ਦੇ ਖਿਲਾਫ ਬੋਲੀ ਸੀ, ਉਸ ਵਕਤ ਮੈਂ ਵੀ ਉੱਥੇ, ਮੇਰੇ ਮਾਤਾ ਜੀ ਵੀ ਉੱਥੇ ਮੌਜੂਦ ਸੀਗੇ। ਤਾਂ ਉਹ ਗੁੱਸਾ ਜਿਹੜਾ ਉਹ ਅੱਜ ਕਈ ਸਾਲਾਂ ਬਾਅਦ ਫੁੱਟਿਆ ਕੁਲਵਿੰਦਰ ਕੌਰ ਦਾ। ਹਾਲਾਂਕਿ ਉਹ ਇੱਕ ਸਰਕਾਰੀ ਮੁਲਾਜ਼ਮ ਹੈ, ਸੀਆਈਐਸਐਫ ਦੇ ਵਿੱਚ ਤੈਨਾਤ ਹੈ, ਪਰ ਜਿਹੜਾ ਉਸ ਨੂੰ ਮੁਅੱਤਲ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਹਿਰਾਸਤ ਵਿੱਚ ਵੀ ਲੈ ਲਿਆ ਗਿਆ। ਦੇਖਣਾ ਹੋਵੇਗਾ ਕਿ ਹੁਣ ਕਾਰਵਾਈ ਕੀ ਹੁੰਦੀ ਹੈ, ਪਰ ਫਿਰ ਵੀ ਇਹ ਮਾਮਲਾ ਤੂਲ ਫੜਦਾ ਨਜ਼ਰ ਆ ਰਿਹਾ ਤੇ ਇਸ ਉੱਤੇ ਸਿਆਸਤ ਹੋਣੀ ਸ਼ੁਰੂ ਹੋ ਚੁੱਕੀ ਹੈ। bikrammajithia ਸਮੇਤ ਬਹੁਤ ਸਾਰੇ ਲੀਡਰਾਂ ਦੇ ਬਿਆਨ ਇਸ ਉੱਤੇ ਸਾਹਮਣੇ ਆ ਚੁੱਕੇ ਨੇ। bikrammajithia ਨੇ ਹੁਣ ਸਿੱਧੇ ਤੌਰ ਦੇ ਉੱਤੇ ਸਮਰਥਨ ਕਰ ਦਿੱਤਾ ਹੈ ਤੇ ਕਿਹਾ ਹੈ ਕਿ ਜੋ ਕੁਝ ਵੀ ਕੰਗਣਾ ਰਣੌਤ ਨੇ ਪਹਿਲਾਂ ਕੀਤਾ ਸੀ, ਜੋ ਕੁਝ ਬੋਲਿਆ ਸੀ, ਉਸ ਦਾ ਨਤੀਜਾ ਉਸਨੇ ਭੁਗਤ ਲਿਆ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਜ਼ਿਆਦਾਤਰ ਲੋਕ ਜਿਹੜੇ ਇਸ ਮੁਲਾਜ਼ਮ ਦੇ ਹੱਕ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ। ਉਸ ਦੇ ਪਿੰਡ ਤੋਂ ਵੀ ਕੁਝ ਮੋਤਬਾਰ ਲੋਕਾਂ ਦੇ ਬਿਆਨ ਸਾਹਮਣੇ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਇਹ ਜਿਹੜੀ ਘਟਨਾ ਵਾਪਰੀ ਹੈ ਉਹ ਕੰਗਣਾ ਰਣੌਤ ਦੀ ਗਲਤੀ ਕਰਕੇ ਵਾਪਰੀ ਹੈ, ਬਲਕਿ ਜਿਹੜਾ ਵੀ ਮੁਲਾਜ਼ਮ ਕਿਤੇ ਤੈਨਾਤ ਹੁੰਦਾ ਉਸ ਦਾ ਕੋਈ ਭਾਵਨਾ ਨਹੀਂ ਹੁੰਦੀ ਕਿ ਉਹ ਆਪਣੀ ਗਲਤੀ ਦੇ ਵਿੱਚ ਕੋਈ ਕੁਤਾਹੀ ਕਰੇ, ਪਰ ਇਹ ਜਿਹੜੀ ਘਟਨਾ ਦਾ ਸਿਹਰਾ ਵਾਪਰਨ ਦਾ ਉਹ ਸਾਰਾ ਕੰਗਣਾ ਰਣੌਤ ਦੇ ਸਿਰ ਜਾਂਦਾ ਹੈ। ਐਮਪੀ ਬਣ ਕੇ ਵੀ ਕਈਆਂ ਨੂੰ ਬੋਲਣ ਦਾ ਪਤਾ ਨਹੀਂ ਲੱਗਦਾ, ਉਹਨਾਂ ਦੇ ਪਿੰਡੋਂ ਇਹ ਬਿਆਨ ਸਾਹਮਣੇ ਆ ਰਹੇ ਨੇ ਲਗਾਤਾਰ। ਉਧਰ bikrammajithia ਨੇ ਹੁਣ ਸਿੱਧੇ ਤੌਰ ਦੇ ਉੱਤੇ ਸਮਰਥਨ ਕਰ ਦਿੱਤਾ ਹੈ। ਤਾਂ ਇੱਕ ਵਾਰ ਫਿਰ ਤੋਂ ਮਾਮਲਾ ਭਖਦਾ ਨਜ਼ਰ ਆ ਰਿਹਾ, ਕਿਉਂਕਿ ਕੰਗਣਾ ਰਣੌਤ ਵੀ ਇੱਕ ਸਿਆਸੀ ਲੀਡਰ ਹੈ, bjp ਦੀ ਐਮਪੀ ਹੈ। ਦੂਜੇ ਪਾਸੇ bikrammajithia Shiromani akalidal ਦੇ ਲੀਡਰ ਨੇ, ਇੱਕ ਵੱਡੇ ਲੀਡਰ ਕਿਹਾ ਜਾਂਦਾ ਹੈ bikrammajithia ਨੂੰ, ਕਿਉਂਕਿ ਸ਼੍ਰੋਮਣੀ akalidal ਦਾ bjp ਦੇ ਨਾਲ ਗੱਠਜੋੜ ਵੀ ਰਿਹਾ ਹੈ ਅਠਾਈ ਸਾਲ। ਤਾਂ ਹੁਣ ਇਹ ਮਾਮਲਾ ਪੂਰੇ ਤਰੀਕੇ ਨਾਲ ਭਖਦਾ ਨਜ਼ਰ ਆ ਰਿਹਾ ਹੈ। ਦਿਓ ਇਜਾਜ਼ਤ, ਧੰਨਵਾਦ।